ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy Farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਖੋਟੇ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਨਿਹਾਲ ਸਿੰਘ ਵਾਲਾ ਵੀ ਰਹਿ ਜਾਂਦਾ ਤੇ ਦੂਜੀ ਸਾਈਡ ਮਾਣੂਕੇ ਗਿੱਲ ਆ ਜੀ, ਉੱਤੋਂ ਹੀਰਾ ਸਿੰਘ ਵਾਲਾ ਵੀ ਨੇੜੇ ਆ ਜੀ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਆ, ਵਿਕਰੀ ਵਾਲੇ ਪਸ਼ੂ ਬਾਈ ਕੋਲ ਹਮੇਸ਼ਾ ਆਉਂਦੇ ਹੀ ਰਹਿੰਦੇ ਨੇ। ਆਪਾਂ ਲਗਭਗ ਚਾਰ ਪੰਜ ਦਿਨ ਪਹਿਲਾਂ ਵੀ ਇਸ ਘਰੋਂ ਚਾਰ ਮੱਝਾਂ ਦੀ ਵੀਡੀਓ ਕਵਰ ਕੀਤੀ ਸੀ। ਅੱਜ ਸੂਇਆ ਸਵਾਇਆ ਨਾਗਾ ਤੇ ਬਹੁਤ ਚੰਗੇ ਬੱਚੇ ਨੂੰ ਇਹਨੇ ਜਨਮ ਦਿੱਤਾ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ। ਤੁਹਾਨੂੰ ਨਗ ਫਿੱਟ ਬਹਿੰਦਾ, ਪਸੰਦ ਆਉਂਦਾ ਜੀ, ਸੌਦਾ ਹੁੰਦਾ ਤਾਂ ਆ ਕੇ ਵੀਰੇ ਤਸੱਲੀ ਪਰਖ ਤੁਸੀਂ ਆਪ ਕਰਨੀ ਹੈ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲੂਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਤਜਿੰਦਰਪਾਲ ਸਿੰਘ ਹੈ ਜੀ, ਪਿੰਡ ਖੋਟੇ ਆ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਸਤਾਨਵੇਂ ਅੱਠ ਸਤਾਰਾਂ ਜੀ ਪੈਂਤੀ ਤਿੰਨ ਚੁਤਾਲੀ।
ਆਪਾਂ ਬਈ ਜਿਹੜੀ ਚਾਰ ਦਿਨ ਪਹਿਲਾਂ ਵੀਡੀਓ ਪਾਈ ਸੀ, ਵੇਖ ਗਏ ਸੀ ਜੀ ਉਹ?
ਉਹ ਵੀਰੇ ਦੋ ਘੰਟਿਆਂ 'ਚ ਹੀ ਵਿਕ ਗਏ ਸੀ।
ਕਿੰਨੇ ਕੁ ਫੋਨ ਆ ਗਏ?
ਫੋਨ ਤਾਂ ਅੱਜ ਵੀ ਆਈ ਜਾਂਦੇ ਉਹਦੇ ਵੱਡੇ ਵੀਰੇ।
ਅੱਜ ਵੀ ਆਈ ਜਾਂਦੇ।
ਹਾਂ, ਦੋ ਘੰਟੇ ਸੇ ਭਾਅ ਬਹੁਤ ਜਾਇਜ਼ ਸੀ।
ਭਾਅ ਜਾਇਜ਼ ਸੀਗੇ, ਭਾਅ ਬਹੁਤ ਜੇ, ਪਸ਼ੂ ਸਾਫ ਸੁਥਰੇ ਸੀ।
ਹਾਂ,
ਜਿਹੜਾ ਬਈ ਅੱਜ ਪਸ਼ੂ ਸੂਇਆ, ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜਾ ਸੂਆ ਵੀਰੇ।
ਕਦੋਂ ਸੂਈ ਆ?
ਇਹ ਵੀਰੇ ਸੂਈ ਨੂੰ ਅੱਧਾ ਪੌਣਾ ਘੰਟਾ ਹੋਇਆ ਹਲੇ।
ਹਜੇ ਨੌ ਕੱਚੇ ਪਏ ਆ ਹਨਾ।
ਹਾਂਜੀ,
ਤੇ ਬੱਚਾ ਕੀ ਦਿੱਤਾ ਫਿਰ?
ਬੱਚਾ ਇਹਨੇ ਵੀਰੇ ਮਾਲਕ ਕਹਿੰਦੇ ਵੀ ਚੰਗੇ ਸੀਮਨ ਭਰਾਇਆ ਵਾ ਸਾਡੇ ਬੂਰੇ ਸਾਹਨ ਦਾ, ਪਰ ਆਪਾਂ ਗੱਬਣ ਸੀ, ਮੈਂ ਬੰਦਿਆਂ ਦਾ ਯਕੀਨ ਨਹੀਂ ਕੀਤਾ ਵੱਡੇ ਵੀਰੇ, ਪਰ ਇਹਨੇ ਬੂਰੀ ਕੱਟੀ ਨੂੰ ਜਨਮ ਦਿੱਤਾ ਇਸ ਟਾਈਮ।
ਅੱਛਾ ਜੀ, ਠੀਕ ਆ। ਬਹੁਤ ਸੋਹਣੀ ਬੂਰੀ ਕੱਟੀ ਆ।
ਬਹੁਤ ਸੋਹਣੀ ਕੱਟੀ ਦਿੱਤੀ ਆ ਵੀਰੇ।
ਬੂਰੀ ਨੀਲੀ ਰਾਵੀ ਆ ਵੀਰੇ, ਇੱਕ ਤਾਂ ਹੁੰਦੀ ਕੱਲੀ ਬੂਰੀ, ਇਹ ਬੂਰੀ ਨੀਲੀ ਰਾਵੀ ਨੂੰ ਦਿੱਤਾ। ਬਾਈ ਕਹਿੰਦਾ ਮਾਲਕਾਂ ਨੇ ਦੱਸਿਆ ਜ਼ਰੂਰ ਸੀ, ਪਰ ਕਈ ਵਾਰ ਆਏ ਹੋ ਜਾਂਦਾ ਅਗਲਾ ਵੇਚਣ ਦਾ ਮਾਰਾ ਹਨਾ ਬਾਈ ਕਹਿ ਦਿੰਦਾ, ਪਰ ਬੰਦੇ ਸੱਚੇ ਸੀਗੇ।
ਕਹਿ ਦਿੰਦਾ ਵੱਡੇ ਬਾਈ ਆਪਾਂ ਹਾਂ ਬੰਦੇ ਸੱਚੇ ਹੀ।
ਹਾਂ,
ਦੁੱਧ ਵੀ ਉਹ ਕਹਿੰਦੇ ਪਹਿਲਣ ਦਾ ਤੇਰਾਂ ਚੌਦਾਂ ਕਿਲੋ ਆਪਣਾ ਚੋਇਆ ਵਾ ਵੱਡੇ ਵੀਰੇ।
ਦਿੱਤਾ ਹੋਊਗਾ ਜਦੋਂ ਬੰਦਿਆਂ ਨੇ ਗਾ।
ਹਾਂ, ਬੰਦਿਆਂ ਨੇ ਜਦੋਂ ਸੀਮਨ ਹੀ ਸੱਚ ਦੱਸਤਾ ਤੇ ਦੁੱਧ ਤਾਂ ਦਿੱਤਾ ਹੀ ਹੋਊ।
ਹੂੰ,
ਬੰਦੇ ਸੱਚੇ ਸੁੱਚੇ ਸੀ ਜਿਨ੍ਹਾਂ ਤੋਂ ਲਈ।
ਸੱਚੇ ਸੁੱਚੇ ਸੀਗੇ, ਸਹੀ ਦੱਸਿਆ ਜੇ।
ਹਾਂ, ਆਪਾਂ ਗੱਬਣ ਮੈਂ ਕਹਿ ਕੇ ਦੇ ਦਿੰਦੇ ਵੀ ਬੂਰੇ ਦਾ ਭਰਿਆ, ਫਿਰ ਅਗਲਾ ਕਾਲਾ ਦੇ ਦੇ, ਅਗਲਾ ਕਹਿੰਦਾ ਬੰਦੇ ਹਾਂ ਕਾਲਾ ਦੇ ਦੇ, ਫਿਰ ਇਤਰਾਜ਼ ਹੋ ਜਾਂਦਾ।
ਹਾਂ, ਕਈ ਵਾਰ ਬੱਚਾ ਕਾਲਾ ਦੇ ਦੇ ਫਿਰ ਤਰਾਜ ਹੋ ਜਾਂਦਾ।
ਹੁਣ ਇਹਨੇ ਬੂਰੀ ਕੱਟੀ ਨੂੰ ਜਨਮ ਦਿੱਤਾ ਵੀਰੇ।
ਹੂੰ, ਠੀਕ ਆ, ਸਹੀ ਗੱਲ ਹੈ ਜੀ। ਜੇਰ ਬਾਕੀ ਹੈ ਹਜੇ ਉਹਦੀ ਵੀਡੀਓ ਪ੍ਰੋਪਰ ਬਣ ਜੂਗੀ।
ਜੇਰ ਬਾਕੀ ਹੈ ਪੈਣ ਵਾਲੀ ਵੀਰੇ। ਹਾਂ, ਉਹ ਬਣ ਜੂਗੀ ਵੱਡੇ ਬਾਈ।
ਠੀਕ ਆ। ਕੀਤੇ ਥਣ ਪਾਸ ਵੀਰੇ?
ਨਹੀਂ, ਥਣਾਂ ਦੀ ਓਕੇ ਆ ਵੀਰੇ।
ਗਾਰੰਟੀ ਆ?
ਅੱਧਾ ਕੁ ਕਿਲੋ ਇਹਨੂੰ ਪਿਆਤਾ ਮੈਂ ਇਹਨੂੰ ਕੱਢ ਕੇ ਬੋਲਾ।
ਅੱਧਾ ਕਿਲੋ ਜੇਰ ਪੈ ਜੂ ਸੌਖੀ।
ਹਾਂ, ਬੱਚੇ ਨੇ ਤਾਂ ਹਲੇ ਦੁੱਧ ਫੜਿਆ ਨਹੀਂ ਜਾਣੀ ਕਿ ਹਲੇ ਥਣ, ਜੇਰ ਸੌਖੀ ਪੈ ਜੂਗੀ।
ਠੀਕ ਆ, ਜੇਰ ਸੌਖੀ ਪੈ ਜੂ। ਠੀਕ ਆ। ਤੋਰ ਦੀ ਵੀਰੇ ਨਾਲ ਦੀ ਨਾਲ ਮੈਂ ਤੁਹਾਨੂੰ ਹਵਾਨੇ ਦੀ ਖੂਬਸੂਰਤੀ ਦਿਖਾ ਦਿੰਦਾ ਜੀ। ਬਹੁਤ ਸੋਹਣਾ ਫਿਟਨੈਸ ਵਾਲਾ ਹਵਾਨਾ। ਜੇ ਆਪਾਂ ਵੀਰੇ ਹਾਈਟ ਦੀ ਗੱਲ ਕਰੀਏ ਤਾਂ ਦਰਮਿਆਨਾ ਮੇਲ ਰੱਖ ਸਕਦੇ ਆ, ਨਾ ਛੋਟੀ ਆ, ਵਿਚਾਲੜਲਾ ਮੇਲ ਆ ਜੀ।
ਤੇ ਦਰਮਿਆਨਾ ਹੈ, ਨਾ ਵੱਡੀ ਆ ਵੀਰੇ ਨਾ ਛੋਟੀ ਆ, ਵਿਚਾਲੜਾ ਮੇਲ ਆ।
ਇਹ ਪਹਿਲਾਂ ਦੱਸ ਦਿੰਨੇ ਆ ਕਿਉਂਕਿ ਕੋਈ ਸੱਜਣ ਭਰਾ ਦੂਰੋਂ ਚੱਲ ਕੇ ਆ ਜੇ ਤਾਂ ਸੌਖਾ ਹੋ ਜਾਂਦਾ, ਤੇ ਤੁਸੀਂ ਬਾਈ ਦੇ ਹਿਸਾਬ ਨਾਲ ਜੱਜਮੈਂਟ ਲਾ ਸਕਦੇ ਆ ਜੀ। ਗੋਲ ਸਿੰਗੀ ਆ ਜੀ, ਚੰਗੀ ਸੰਭੀ ਪਲੀ ਆ, ਸੋਹਣਾ ਮੋਟਾ ਥਣ ਲੱਗਿਆ ਵਾ, ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ। ਜੇਰ ਪੈਣੀ ਹਜੇ ਬਾਕੀ ਆ, ਉਹਦੀ ਤੁਹਾਨੂੰ ਪ੍ਰੋਪਰ ਵੀਡੀਓ ਮਿਲ ਜੂਗੀ ਕਿਉਂਕਿ ਸਮਾਂ ਮਸਾ ਹਜੇ ਅੱਧਾ ਘੰਟਾ ਹੀ ਹੋਇਆ ਜੀ।
ਬਹੁਤ ਸੋਹਣਾ ਬੱਚਾ ਦਿੱਤਾ ਜੀ, ਜਦੋਂ ਮੈਂ ਵੀ ਆ ਕੇ ਵੇਖਿਆ ਜੀ ਮੈਨੂੰ ਵੀ ਬਹੁਤ ਪਸੰਦ ਆਇਆ, ਤੁਹਾਨੂੰ ਵੀ ਪਸੰਦ ਆਊਗਾ। ਕੱਟੀ ਬਾਕੀ ਚੰਗੀ ਆ ਜੀ, ਪੂਰਾ ਚੰਗਾ ਸੀਮਨ ਲੱਗਿਆ ਵਾ ਸੀ, ਕਿਉਂਕਿ ਅੱਜ ਕੱਲ ਵੀਰੇ ਜਿਹੜਾ ਵੀ ਪਸ਼ੂ ਪਾਲਣ ਦਾ ਵੀਰ ਕੰਮ ਕਰਦਾ ਨੱਬੇ ਪਰਸੈਂਟ ਸੀਮਨ ਚੰਗੇ ਹੀ ਲਵਾਉਂਦਾ। ਥਣ ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ, ਐਨ ਮੋਟਾ ਥਣ, ਹੱਥੀ ਚਵਾਈ ਵਾਲਾ, ਹੋਰ ਸ਼ੰਗ ਭੂਰਾ ਵੀ ਨਹੀਂ। ਅੱਧਾ ਕੁ ਕਿਲੋ ਬਾਈ ਦੱਸਦਾ ਆਪਾਂ ਬੋਲੀ ਕੱਢੀ ਆ, ਇਹਨੂੰ ਪਿਆਤੀ ਆ, ਜੇਰ ਸੌਖੀ ਪੈ ਜੂਗੀ ਜੀ। ਥਣਾਂ ਦੀ ਫੁੱਲ ਗਾਰੰਟੀ ਆ, ਭਾਰ ਪਿੱਛੇ ਦੀ ਵੀ ਗਾਰੰਟੀ ਆ।
ਵੀਰੇ ਗਾਰੰਟੀ ਅਗਲੇ ਦੇ ਘਰ ਦੀ ਵੀ ਆਪਣੀ ਗਾਰੰਟੀ ਆ ਵੱਡੇ ਵੀਰੇ, ਜਮਾ ਓਰੀਜਨਲ ਆ ਵੀਰੇ ਸਿੰਘ।
ਠੀਕ ਆ, ਸਿੰਗ ਬਈ ਕੋਈ ਬਣਾਇਆ ਨਹੀਂ ਹਨਾ, ਨੈਚੁਰਲ ਹੀ ਆ, ਰੀਜਨਲ ਆ, ਸਹੀ ਗੱਲ ਆ।
ਹਾਂਜੀ
ਤੇ ਜਿਹੜੀ ਵੀਰੇ ਫਿਕਸ ਡਿਮਾਂਡ ਕਰਨੀ ਜਿਹੜੇ ਲੈਣੇ ਆ ਪਰ
ਵੀਰੇ, ਡਿਮਾਂਡ ਤਾਂ ਕਿੰਨੀ ਮਰਜ਼ੀ ਕਰੀ ਜਾਈਏ, ਮੰਗਣ ਨੂੰ ਤਾਂ ਇਹਦਾ ਹੁਣ ਕੱਟੀ ਦੇਤੀ, ਤੀਹ ਮੰਗ ਲਗੇ, ਪੈਂਤੀ ਮੰਗ ਲਗੇ, ਉਹਦਾ ਫਾਇਦਾ ਨਹੀਂ।
ਹੂੰ ਜਾਇਜ਼, ਹਾਂਜੀ।
ਇੱਕ ਅਠਾਰਾਂ ਦੀ ਆਪਾਂ ਮੈਂ ਦੇਣੀ ਆ। ਜੇ ਕਿਸੇ ਨੇ ਸੌਦਾ ਕਰਕੇ ਕੱਟੀ ਛੱਡ ਕੇ ਜਾਣੀ ਦਸ ਹਜ਼ਾਰ ਦੀ, ਹੁਣ ਛੱਡ ਜੇ, ਅੱਜ ਛੱਡ ਜੇ ਇੱਕ ਦਿਨ ਦੀ ਕੱਟੀ।
ਅੱਜ ਇੱਕ ਦਿਨ ਦੀ ਕੱਟੀ। ਠੀਕ ਹੈ ਜੀ, ਇੱਕ ਦਿਨ ਦੀ ਕੱਟੀ ਬਾਈ ਕਹਿੰਦਾ ਮੈਂ ਦਸ ਹਜ਼ਾਰ ਰੁਪਏ ਦੀ ਕੱਟ ਲੂੰਗਾ, ਕਿਉਂਕਿ ਵੀਰੇ ਬਾਹਲਾ ਨਹੀਂ ਤਾਂ ਪੰਦਰਾਂ ਸੌ ਦੋ ਹਜ਼ਾਰ ਦਾ ਤਾਂ ਸੀਮਨ ਹੀ ਹੋਊ ਹਨਾ ਬਾਈ ਇਹਦਾ ਅੰਦਾਜ਼ਾ।
ਹਾਂ ਵੀਰੇ, ਚੰਗਾ ਭਰਾਇਆ ਬੰਦਿਆਂ ਨੇ ਦੱਸਿਆ ਸੀ।
ਚੰਗਾ ਭਰਾਇਆ ਜੀ। ਇੱਕ ਲੱਖ ਅਠਾਰਾਂ ਹਜ਼ਾਰ ਰੁਪਇਆ ਕੀਮਤ ਆ ਜੀ, ਜਿਹਨੂੰ ਪਸੰਦ ਆਉਂਦੀ ਆ ਜੀ ਸੌਦਾ ਬਾਈ ਨਾਲ ਕਰ ਸਕਦੇ ਆ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲੂਗਾ। ਧੰਨਵਾਦ।